ਸਾਬਕਾ DSP Raka Gera ਨੂੰ 6 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਅਦਾਲਤ ਦੇ ਵੱਲੋਂ। 13 ਸਾਲ ਪੁਰਾਣੇ ਮਾਮਲੇ 'ਚ, 13 ਸਾਲ ਪੁਰਾਣੇ ਰਿਸ਼ਵਤ ਮਾਮਲੇ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। ਚੰਡੀਗੜ੍ਹ ਦੀ ਸਪੈਸ਼ਲ CBI court ਦੇ ਵੱਲੋਂ ਇਹ ਸਜ਼ਾ ਦਾ ਐਲਾਨ ਕੀਤਾ ਗਿਆ। ਕੋਰਟ ਨੇ 2 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ। 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ DSP Raka Gera ਨੂੰ। ਔਰ ਮੋਹਾਲੀ ਦੇ ਮੁੱਲਾਂਪੁਰ ਨਿਵਾਸੀ ਬਿਲਡਰ ਕੇਕੇ ਮਲਹੋਤਰਾ ਦੀ ਸ਼ਿਕਾਇਤ ਦੇ ਉੱਤੇ CBI ਨੇ 25 ਜੁਲਾਈ 2011 ਨੂੰ, ਯਾਨੀ ਕਰੀਬ-ਕਰੀਬ 13 ਸਾਲ ਪਹਿਲਾਂ, ਚੰਡੀਗੜ੍ਹ ਦੇ ਸੈਕਟਰ 15 ਸਥਿਤ ਕੋਠੀ ਤੋਂ Raka Gera ਨੂੰ 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਸੀ। ਉਸ ਪੂਰੇ ਮਾਮਲੇ 'ਚ ਕੇਸ ਚੱਲਦਾ ਰਿਹਾ ਤੇ ਹੁਣ ਜਿਹੜੀ ਸਜ਼ਾ ਅਦਾਲਤ ਦੇ ਵੱਲੋਂ 6 ਸਾਲ ਦੀ Raka Gera ਨੂੰ ਸੁਣਾ ਦਿੱਤੀ ਗਈ ਹੈ। ਉਹਨਾਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵਰਦੀ ਦੇ ਵਿੱਚ, ਔਰ 13 ਸਾਲ ਪੁਰਾਣੇ ਮਾਮਲੇ ਦੇ ਵਿੱਚ ਇਹ ਪੂਰੀ ਸਜ਼ਾ ਸੁਣਾਈ ਗਈ ਹੈ। 1 ਲੱਖ ਰੁਪਏ ਦਾ ਮਾਮਲਾ ਸੀ ਰਿਸ਼ਵਤ ਲੈਣ ਦਾ, 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ। ਹੁਣ 2 ਲੱਖ ਰੁਪਏ ਜੁਰਮਾਨਾ ਤੇ 6 ਸਾਲ ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਗਈ। ਸਾਡੇ ਸੀਨੀਅਰ ਸਹਿਯੋਗੀ ਵਿਜੇਪਾਲ ਬਰਾੜ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਨਾਲ ਜੁੜ ਰਹੇ ਨੇ। ਵਿਜੇ, ਫੈਸਲਾ ਤੇ ਫੈਸਲੇ ਦੇ ਨਾਲ ਨਾਲ ਮਾਮਲਾ, ਜੇ ਉਸ ਦੇ ਉੱਤੇ ਥੋੜਾ ਜਿਹਾ ਚਾਨਣਾ ਪਾਓ ਕਿ ਪੂਰਾ ਫੈਸਲਾ ਕੀ ਹੈ ਤੇ ਪੂਰਾ ਕੇਸ ਕੀ ਹੈ।
ਗੌਰਵ, ਅਸਲ ਦੇ ਵਿੱਚ ਇਹ ਮਾਮਲਾ ਅਗਸਤ 2011 ਦਾ ਹੈ, ਜਦੋਂ CBI ਨੇ ਰੇਡ ਕੀਤੀ ਸੀ। ਸੈਕਟਰ 15 ਚ Raka Gera ਦੀ ਕੋਠੀ ਸੀ ਚੰਡੀਗੜ੍ਹ ਦੇ ਵਿੱਚ, ਔਰ ਉੱਥੇ CBI ਨੇ ਟਰੈਪ ਲਾਇਆ ਸੀ। 2 ਲੱਖ ਰੁਪਏ ਰਿਸ਼ਵਤ ਮੰਗੀ ਗਈ ਸੀ ਇੱਕ ਬਿਲਡਰ ਤੋਂ, ਕੇਕੇ ਮਲਹੋਤਰਾ ਨਾਮ ਦਾ ਬਿਲਡਰ ਸੀ ਮੁੱਲਾਂਪੁਰ ਦਾ, ਔਰ ਉਹਦੇ ਤੋਂ 2 ਲੱਖ ਰਿਸ਼ਵਤ ਮੰਗੀ ਗਈ ਸੀ, 1 ਲੱਖ ਰੁਪਇਆ ਲੈ ਲਿਆ ਸੀ। ਔਰ ਜਿਸ ਵੇਲੇ ਉਸਨੇ 1 ਲੱਖ ਰੁਪਇਆ ਦਿੱਤਾ, ਉਸ ਵੇਲੇ CBI ਨੇ ਟਰੈਪ ਲਾਇਆ ਹੋਇਆ ਸੀ ਔਰ CBI ਨੇ ਉਸ ਨੂੰ, Raka Gera ਨੂੰ ਉਸ ਵੇਲੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਸੀ। ਔਰ ਹੋਰ ਵੀ ਕਾਫੀ ਸਮਾਨ, ਕੁਝ ਗੋਲੀ ਸਿੱਕਾ, ਕੁਝ ਨਜਾਇਜ਼ ਹਥਿਆਰ ਵੀ Raka Gera ਦੇ ਘਰੋਂ ਮਿਲੇ ਸੀ ਜਿਸ ਵੇਲੇ ਇਹ ਰੇਡ ਪਈ ਸੀ। ਪਰ ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਸਿਰਫ ਰਿਸ਼ਵਤ ਲੈਣ ਦਾ ਮਾਮਲਾ ਸੀ, CBI ਨੇ ਕੇਸ ਦਰਜ ਕੀਤਾ ਸੀ। ਔਰ ਹਾਲਾਂਕਿ ਬਾਅਦ ਦੇ ਵਿੱਚ ਗੌਰਵ, ਜਿਹੜਾ ਸ਼ਿਕਾਇਤ ਕਰਤਾ ਸੀ ਕੇਕੇ ਮਲਹੋਤਰਾ, ਉਹ ਆਪਣੇ ਬਿਆਨਾਂ ਤੋਂ ਵੀ ਕੋਰਟ ਦੇ ਵਿੱਚ ਮੁੱਕਰ ਗਿਆ ਸੀ। ਔਰ ਇੱਕ ਮੋੜ ਇਸ ਕੇਸ ਦੇ ਵਿੱਚ ਇਹ ਵੀ ਆਇਆ ਸੀ ਕਿ ਹਾਈ ਕੋਰਟ ਨੇ ਇਸ ਮਾਮਲੇ ਦੀ ਸੁਣਵਾਈ ਤੇ 5 ਸਾਲ ਲਈ ਰੋਕ ਲਾ ਦਿੱਤੀ ਸੀ, ਔਰ ਉਹ ਰੋਕ ਅਗਸਤ 2023 ਦੇ ਵਿੱਚ ਹਟੀ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦਾ ਟ੍ਰਾਇਲ ਦੁਬਾਰੇ ਸ਼ੁਰੂ ਹੋਇਆ ਔਰ ਹੁਣ ਕੁਝ ਮਹੀਨਿਆਂ ਦੇ ਵਿੱਚ ਜਾ ਕੇ ਅੱਜ ਕੋਰਟ ਨੇ 6 ਸਾਲ ਦੀ ਸਜ਼ਾ ਸੁਣਾਈ ਹੈ। ਕਾਫੀ ਉਤਾਰ ਚੜ੍ਹਾਅ ਇਸ ਮਾਮਲੇ ਦੇ ਵਿੱਚ ਆਉਂਦੇ ਰਹੇ ਆ। ਜਿਹੜਾ ਇੱਕ ਆਰਮਜ਼ ਐਕਟ ਦੇ ਤਹਿਤ ਚੰਡੀਗੜ੍ਹ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ, ਕਿਉਂਕਿ ਉਸ ਵੇਲੇ AK-47 ਦੇ ਕੁਝ ਕਾਰਤੂਸ, ਇੱਕ ਜਰਮਨ ਮੇਡ ਪਿਸਟਲ, ਕੁਝ ਐਸੀਆਂ ਚੀਜ਼ਾਂ ਮਿਲੀਆਂ ਸੀ Raka Gera ਦੇ ਘਰੋਂ ਜਦੋਂ CBI ਨੇ ਰੇਡ ਮਾਰੀ ਸੀ, ਤਾਂ ਉਹ ਇੱਕ ਵੱਖਰਾ ਮਾਮਲਾ ਦਰਜ ਹੋਇਆ ਸੀ। ਉਸ ਮਾਮਲੇ 'ਚ ਲੋਅਰ ਕੋਰਟ ਨੇ 1 ਸਾਲ ਦੀ ਸਜ਼ਾ ਸੁਣਾਈ ਸੀ 2017 'ਚ। ਬਾਅਦ 'ਚ ਇਹਨਾਂ ਨੇ ਉਹਨੂੰ ਸੈਸ਼ਨ ਕੋਰਟ 'ਚ ਚੈਲੰਜ ਕਰਤਾ ਸੀ ਔਰ 2019 'ਚ ਉਸ ਕੇਸ 'ਚੋਂ Raka Gera ਬਰੀ ਹੋ ਗਏ ਸੀ। ਤਾਂ ਇਹ ਇਕੱਲਾ ਰਿਸ਼ਵਤ ਦਾ ਮਾਮਲਾ ਚੱਲ ਰਿਹਾ ਸੀ। ਹਾਲਾਂਕਿ ਕੇਕੇ ਮਲਹੋਤਰਾ, ਜਿਸ ਨੇ ਸ਼ਿਕਾਇਤ ਦਿੱਤੀ ਸੀ, ਉਹ ਆਪਣੇ ਬਿਆਨਾਂ ਤੋਂ ਮੁੱਕਰ ਗਿਆ ਸੀ ਔਰ ਜਦੋਂ ਹੁਣ ਸਟੇ ਹਟਿਆ ਤਾਂ CBI ਨੇ ਇਸ ਕੇਸ ਨੂੰ ਇਸ ਗਰਾਊਂਡ ਤੇ ਫੋਲੋ ਕੀਤਾ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਜਿਹੜੀ ਰਿਸ਼ਵਤ ਮੰਗੀ ਗਈ ਸੀ, ਉਸ ਵੇਲੇ ਜਿਹੜੀ ਫੋਨ ਕਾਲ ਤੇ ਗੱਲਬਾਤ ਹੋਈ ਸੀ, ਉਸ ਦੀ ਪੂਰੀ ਟਰਾਂਸਕ੍ਰਿਪਟ ਔਰ ਉਸਦੇ ਪੂਰੇ ਪੁਖਤਾ ਸਬੂਤ ਸੀ। ਇਹ ਦਾਅਵਾ ਕੀਤਾ ਸੀ ਨਰਿੰਦਰ ਸਿੰਘ ਜਿਹੜੇ ਐਡਵੋਕੇਟ ਨੇ CBI ਦੇ। ਔਰ 5 ਤਰੀਕ ਨੂੰ ਪਰਸੋਂ ਕੋਰਟ ਨੇ ਦੋਸ਼ ਤੈਅ ਕਰਤੇ ਸੀ। ਉਸ ਵੇਲੇ Raka Gera ਕੋਰਟ ਦੇ ਵਿੱਚ ਮੌਜੂਦ ਸੀ ਔਰ ਉਸ ਵੇਲੇ ਹੀ ਕੋਰਟ ਨੇ ਕਹਿਤਾ ਸੀ ਕਿ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਜਾਵੇ, ਯਾਨੀ ਉਦੋਂ ਹੀ ਇਹ ਸਪਸ਼ਟ ਹੋ ਗਿਆ ਸੀ ਕਿ ਸਜ਼ਾ 3 ਸਾਲ ਤੋਂ ਜ਼ਿਆਦਾ ਹੋਏਗੀ, ਕਿਉਂਕਿ 3 ਸਾਲ ਦੀ ਸਜ਼ਾ ਦੇ ਵਿੱਚ ਤਾਂ ਤੁਹਾਨੂੰ ਜ਼ਮਾਨਤ ਮਿਲ ਜਾਂਦੀ ਹੈ, ਇਸ ਕਰਕੇ ਤੁਹਾਨੂੰ ਉਸੇ ਮੌਕੇ ਤੇ ਹਿਰਾਸਤ 'ਚ ਨਹੀਂ ਲਿਆ ਜਾਂਦਾ। ਪਰ ਪਰਸੋਂ ਜੋ ਕੋਰਟ ਨੇ ਉੱਥੇ ਹੀ ਕੋਰਟ 'ਚ ਮੌਜੂਦ Raka Gera ਨੂੰ ਹਿਰਾਸਤ 'ਚ ਲੈਣ ਲਈ ਕਹਿਤਾ ਸੀ, ਤਾਂ ਉਦੋਂ ਹੀ ਇਸ ਚੀਜ਼ ਦਾ ਅੰਦੇਸ਼ਾ ਹੋ ਗਿਆ ਸੀ ਕਿ ਸਜ਼ਾ ਜਿਹੜੀ ਆ ਉਹ 3 ਸਾਲ ਤੋਂ ਜ਼ਿਆਦਾ ਹੋਏਗੀ ਤੇ ਅੱਜ 6 ਸਾਲ ਦੀ ਸਜ਼ਾ ਤੇ 2 ਲੱਖ ਰੁਪਇਆ ਜੁਰਮਾਨਾ ਜਿਹੜਾ ਹੈ ਉਹ ਕੋਰਟ ਵੱਲੋਂ Raka Gera ਨੂੰ ਲਾਇਆ ਗਿਆ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਆਪਣੇ ਆਪ ਦੇ ਵਿੱਚ ਇੱਕ ਅਹਿਮ ਫੈਸਲਾ ਹੋ ਜਾਂਦਾ ਹੈ ਜਦੋਂ ਕੋਈ DSP ਦੇ ਖਿਲਾਫ ਇਸ ਤਰੀਕੇ ਦੀ ਸਜ਼ਾ ਦਾ ਐਲਾਨ ਅਦਾਲਤ ਦੇ ਵੱਲੋਂ ਕਰ ਦਿੱਤਾ ਜਾਵੇ। 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਸੀ 2011 ਚ, 2024 ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਕੁਝ ਦਿਨ ਪਹਿਲਾਂ, ਤੇ ਹੁਣ ਸਜ਼ਾ ਦਾ ਐਲਾਨ ਹੋਇਆ 2 ਲੱਖ ਰੁਪਏ ਜੁਰਮਾਨਾ ਔਰ 6 ਸਾਲ ਦੀ ਕੈਦ।